ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ Vaid Madan Bawa ਧੂਲਕਾ। ਅੱਜ ਅਸੀਂ ਸ਼ੂਗਰ ਨੂੰ ਠੀਕ ਕਰਨ ਵਾਸਤੇ ਤੇ ਨੁਸਖਾ ਦੇਣ ਲੱਗੇ ਹਾਂ। ਨੋਟ ਕਰੋ, ਕਾਪੀ ਪੈਨ ਫੜੋ। ਆਪਾਂ ਲੈਣੀਆਂ ਜੀ ਜਾਮਨ ਦੀਆਂ ਗਿਟਕਾਂ 50 ਗ੍ਰਾਮ, ਸਾਫ਼ ਕੀਤੀਆਂ ਲੈਣੀਆਂ ਜੀ। ਡਾਬਰ ਦਾ ਲੈਣਾ ਜੀ ਲੋਹ ਭਸਮ 20 ਗ੍ਰਾਮ ਤੇ ਇੱਕ ਲੈਣਾ ਜੀ ਆਪਾਂ ਗੁੜਮਾਰ ਬੂਟੀ 100 ਗ੍ਰਾਮ। ਉਹ 100 ਗ੍ਰਾਮ ਬੂਟੀ ਆਪਾਂ ਲੈ ਕੇ ਆਪ ਕੁੱਟ ਕੇ ਉਹਦਾ ਪਾਊਡਰ ਕਰਨਾ ਹੈ। ਉਹਨੂੰ ਛਾਣ ਕੇ ਚੰਗੀ ਤਰ੍ਹਾਂ ਉਹਦੇ ਵਿੱਚੋਂ ਗੁੱਦਾ ਨਿਕਲੇਗਾ, ਉਹ ਬਾਹਰ ਸੁੱਟ ਦਿਓ, ਉਹ ਨਹੀਂ ਆਪਾਂ ਲੈਣਾ। ਤੇ ਦੂਜਾ ਲੈਣਾ ਜੀ ਆਪਾਂ 3 ਨੰਬਰ ਆਪਣੇ ਕੁਚਲਾ ਲੈਣਾ ਜੀ। ਉਹਨੂੰ ਆਪਾਂ 10 ਗ੍ਰਾਮ ਲੈ ਕੇ ਦਹੀਂ ਦੇ ਵਿੱਚ ਭੇਣਾ, 5 ਦਿਨ ਇੱਦਾਂ ਰੱਖਣਾ, ਰੋਜ਼ ਦਹੀਂ ਬਦਲਣਾ ਹੈ। ਛੇਵੇਂ ਦਿਨ ਉਹਨੂੰ ਕੱਢ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਆਪਾਂ ਉਸ ਨੂੰ ਵਰਤੋਂ ਵਿੱਚ ਲਿਆਉਣਾ। ਮੁੜ ਕੇ ਉਹਨੂੰ ਸਾਫ਼ ਕਰਕੇ ਦੇਸੀ ਘਿਓ ਦੇ ਨਾਲ ਚੰਗੀ ਤਰ੍ਹਾਂ ਤਲ ਕੇ ਲਾਲ ਕਰ ਲਓ। ਮੁੜ ਕੇ ਇਹਨੂੰ ਆਪਾਂ ਦਵਾਈ ਦੇ ਵਿੱਚ ਮਿਕਸ ਕਰਨਾ ਹੈ। ਫਿਰ ਆਪਾਂ ਲੈਣਾ ਜੀ ਪਹਾੜੀ ਕਰੇਲਾ, ਉਹ ਚੰਗੀ ਤਰ੍ਹਾਂ ਪਾਊਡਰ ਬਣਾ ਕੇ ਉਹ ਵੀ ਵਿੱਚ ਜੇ ਮਿਕਸ ਕਰ ਦੇਣਾ ਹੈ। ਇਹ ਚੀਜ਼ਾਂ ਸਾਰੀਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਪਾਊਡਰ ਕਰ ਲਓ। 1 ਗ੍ਰਾਮ ਦੀ ਖੁਰਾਕ ਸਵੇਰੇ ਰੋਟੀ ਤੋਂ ਬਾਅਦ, 1 ਗ੍ਰਾਮ ਦੀ ਖੁਰਾਕ।